ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਬਹੁਤ ਹੀ ਟੇਸਟੀ ਤਵੇ ਦੇ ਉੱਪਰ ਬਟਰ ਨਾਨ ਬਣਾ ਕੇ ਤਿਆਰ ਕਰਾਂਗੇ, ਬਿਲਕੁਲ ਰੈਸਟੋਰੈਂਟ ਸਟਾਈਲ। ਬਟਰ ਨਾਨ ਬਣਾਉਣੇ ਬਹੁਤ ਹੀ ਆਸਾਨ ਨੇ, ਇੱਕ ਵਾਰ ਤੁਸੀਂ ਵੀਡੀਓ ਨੂੰ ਦੇਖ ਕੇ ਜ਼ਰੂਰ ਟਰਾਈ ਕਰਿਓ। ਆਓ ਫਿਰ ਆਪਾਂ ਬਣਾਉਣੇ ਆਂਗੇ। ਬਟਰ ਨਾਨ ਬਣਾਉਣ ਦੇ ਲਈ ਆਪਾਂ ਨੇ 2 ਕੱਪ ਮੈਦਾ ਲਿਆ ਗਾ, ਇਹ ਮੈਦਾ 500 ਗ੍ਰਾਮ ਹੈਗਾ। ਇੰਨੇ ਮੈਦੇ ਦੇ ਵਿੱਚ ਆਪਾਂ 5 ਬਟਰ ਨਾਨ ਬਣਾ ਕੇ ਤਿਆਰ ਕਰ ਲਾਂਗੇ। ਸਭ ਤੋਂ ਪਹਿਲਾਂ ਆਪਾਂ ਮੈਦੇ ਨੂੰ ਛਾਣ ਲੈਣਾਗਾ ਚੰਗੀ ਤਰ੍ਹਾਂ। ਛਾਣਨ ਤੋਂ ਬਾਅਦ ਆਪਾਂ ਇਸ ਦੇ ਵਿੱਚ 1 ਚਮਚ ਨਮਕ ਦਾ ਪਾਵਾਂਗੇ, ਇੱਕ ਛੋਟਾ ਚਮਚ ਬੇਕਿੰਗ ਸੋਡਾ ਪਾਵਾਂਗੇ, ਅੱਧਾ ਕੱਪ ਆਪਾਂ ਦਹੀਂ ਦਾ ਪਾਵਾਂਗੇ। ਇਸੇ ਕੱਪ ਦੇ ਨਾਲ ਹੀ ਆਪਾਂ ਨੇ ਮੈਦਾ ਲਿਆ ਸੀਗਾ ਤੇ ਇਸੇ ਕੱਪ ਦੇ ਨਾਲ ਹੀ ਅੱਧਾ ਕੱਪ ਆਪਾਂ ਦਹੀਂ ਦਾ ਪਾਇਆਗਾ। ਦਹੀਂ ਨੂੰ ਮੈਦੇ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਹਜੇ ਆਪਾਂ ਪਾਣੀ ਦੀ ਵਰਤੋਂ ਨਹੀਂ ਕਰਾਂਗੇ। ਪਹਿਲਾਂ ਸਾਰੀ ਦਹੀਂ ਨੂੰ ਮੈਦੇ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ, ਫਿਰ ਆਪਾਂ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਸੋਫਟ ਆਟਾ ਲਗਾਵਾਂਗੇ। ਸਾਰੀ ਦਹੀਂ ਚੰਗੀ ਤਰ੍ਹਾਂ ਮਿਕਸ ਕਰ ਲਈ। ਹੁਣ ਆਪਾਂ ਥੋੜ੍ਹਾ ਥੋੜ੍ਹਾ ਪਾਣੀ ਪਾਉਂਦੇ ਹੋਏ ਸੋਫਟ ਜਿਹਾ ਆਟਾ ਲਗਾ ਲੈਣਾਗਾ। ਇਸ ਤਰੀਕੇ ਦੇ ਨਾਲ ਆਪਾਂ ਨੇ ਸਾਰਾ ਆਟਾ ਸੈੱਟ ਕਰ ਲੈਣਾਗਾ। ਹੁਣ ਆਪਾਂ ਇਸ ਦੇ ਵਿੱਚ 2 ਚਮਚ ਕੁਕਿੰਗ ਆਇਲ ਦੇ ਪਾਵਾਂਗੇ। ਆਇਲ ਪਾਉਣ ਤੋਂ ਬਾਅਦ ਆਪਾਂ ਥੋੜ੍ਹਾ ਜਿਹਾ ਆਟਾ ਫਿਰ ਤੋਂ ਸੈੱਟ ਕਰ ਲਾਂਗੇ, ਤਾਂ ਕਿ ਜਿਹੜਾ ਆਟਾ ਗਾ ਉਹ ਬਹੁਤ ਹੀ ਵਧੀਆ ਬਣ ਜਾਵੇ ਬਟਰ ਨਾਨ ਬਣਾਉਣ ਦੇ ਲਈ। ਇਸ ਤਰੀਕੇ ਦੇ ਨਾਲ ਆਪਾਂ ਨੇ ਸਾਰਾ ਆਟਾ ਸੋਫਟ ਕਰ ਲੈਣਾਗਾ। ਸਾਰਾ ਆਟਾ ਬਹੁਤ ਹੀ ਵਧੀਆ ਸੋਫਟ ਹੋ ਗਿਆ ਗਾ। ਹੁਣ ਆਪਾਂ ਇਹਨੂੰ ਢੱਕ ਕੇ ਅੱਧੇ ਘੰਟੇ ਦੇ ਲਈ ਰੈਸਟ ਦੇ ਲਈ ਰੱਖ ਦਾਂਗੇ। ਅੱਧੇ ਘੰਟੇ ਬਾਅਦ ਆਪਾਂ ਦੁਬਾਰਾ ਆਟਾ ਚੈੱਕ ਕਰਾਂਗੇ ਤੇ ਬਟਰ ਨਾਨ ਬਣਾਉਣੇ ਸ਼ੁਰੂ ਕਰਾਂਗੇ। ਆਟੇ ਨੂੰ ਪਏ ਲਗਭਗ ਅੱਧਾ ਘੰਟਾ ਹੋ ਗਿਆ। ਹੁਣ ਆਪਾਂ ਦੇਖਦੇ ਆਂਗੇ। ਹੁਣ ਆਪਾਂ ਥੋੜ੍ਹਾ ਜਿਹਾ ਫਿਰ ਤੋਂ ਇਹਨੂੰ ਮੁੱਕੀ ਦੇ ਲਾਂਗੇ, ਸੋਫਟ ਕਰ ਲਾਂਗੇ। ਆਟਾ ਬਹੁਤ ਹੀ ਵਧੀਆ, ਬਹੁਤ ਸੋਫਟ ਹੋਇਆ ਪਿਆ ਗਾ ਆਪਣਾ ਬਟਰ ਨਾਨ ਬਣਾਉਣ ਦੇ ਲਈ। ਬਸ ਇੰਨੀ ਸੋਫਟ ਆਟਾ ਆਪਾਂ ਨੂੰ ਚਾਹੀਦਾ ਸੀਗਾ। ਹੁਣ ਆਪਾਂ ਇਹਨੂੰ ਪਰਾਤ ਦੇ ਵਿੱਚ ਇੱਕ ਪਾਸੇ ਸੈੱਟ ਕਰਕੇ ਰੱਖ ਲਾਂਗੇ। ਥੋੜ੍ਹਾ ਜਿਹਾ ਆਪਾਂ ਸੁੱਕਾ ਆਟਾ ਰੱਖ ਲਾਂਗੇ ਨਾਲ। ਹੁਣ ਆਪਾਂ ਇਹਦੇ ਅਲੱਗ-ਅਲੱਗ ਪੇੜੇ ਤਿਆਰ ਕਰ ਦਾਂਗੇ, ਜਿਵੇਂ ਆਪਾਂ ਰੋਟੀ ਬਣਾਉਣ ਦੇ ਲਈ ਤਿਆਰ ਕਰਦੇ ਹੁੰਦੇ ਆਂਗੇ। 5 ਪੇੜੇ ਆਪਾਂ ਨੇ ਤਿਆਰ ਕਰਕੇ ਰੱਖ ਦੇਣੇ ਨੇ ਅਲੱਗ-ਅਲੱਗ ਆਟੇ ਦੇ। ਇਸ ਤਰੀਕੇ ਦੇ ਨਾਲ ਆਪਾਂ ਨੇ ਪੇੜੇ ਬਣਾ ਲੈਣੇ ਨੇਗੇ। ਸਾਰੇ ਪੇੜੇ ਤਿਆਰ ਕਰਨ ਤੋਂ ਬਾਅਦ ਆਪਾਂ ਇਹਨਾਂ ਨੂੰ ਇੱਕ ਬਾਊਲ ਦੇ ਵਿੱਚ ਪਾ ਕੇ ਢੱਕ ਕੇ ਰੱਖ ਦਾਂਗੇ, ਤਾਂ ਕਿ ਇਹ ਇਹਨਾਂ ਦੇ ਉੱਪਰ ਸਿੱਕਰੀ ਨਾ ਆਵੇ। ਬਸ ਜਿਹੜਾ ਪੇੜਾ ਆਪਾਂ ਨੇ ਬਣਾਉਣਾ ਗਾ ਬਟਰ ਨਾਨ, ਉਹਨੂੰ ਆਪਾਂ ਰੱਖ ਲਾਂਗੇ ਤੇ ਬਾਕੀ ਪੇੜੇ ਨੂੰ ਆਪਾਂ ਢੱਕ ਦਾਂਗੇ। ਇੱਕ ਪੇੜਾ ਲਵਾਂਗੇ ਤੇ ਇਹਨੂੰ ਆਪਾਂ ਵੇਲ ਕੇ ਬਟਰ ਨਾਨ ਦੀ ਸ਼ੇਪ ਦੇਵਾਂਗੇ। ਸ਼ੇਪ ਤੁਸੀਂ ਕੋਈ ਵੀ ਦੇ ਸਕਦੇ ਹੋਗੇ, ਚਾਹੇ ਤੁਸੀਂ ਗੋਲ ਵੀ ਬਣਾ ਸਕਦੇ ਹੋਗੇ, ਜੇਕਰ ਤੁਸੀਂ ਓਵਲ ਸ਼ੇਪ 'ਚ ਬਣਾਉਣਾ ਚਾਹੋ ਉਹ ਵੀ ਬਣਾ ਸਕਦੇ ਹੋਗੇ। ਬਹੁਤ ਹੀ ਸੋਫਟ ਆਟਾ ਹੈਗਾ ਤੇ ਆਪਾਂ ਨੂੰ ਜੇਕਰ ਤੁਹਾਨੂੰ ਐਂ ਲੱਗਦਾ ਕਿ ਚਕਲੇ ਨਾਲ ਥੋੜ੍ਹਾ ਚਿਪਕਦਾ ਗਾ ਤਾਂ ਤੁਸੀਂ ਸੁੱਕਾ ਆਟਾ ਵੀ ਲਗਾ ਸਕਦੇ ਹੋਗੇ। ਇਸ ਤਰੀਕੇ ਦੇ ਨਾਲ ਆਪਾਂ ਨੇ ਵੇਲ ਲੈਣਾ ਗਾ। ਥੋੜ੍ਹਾ ਸੁੱਕਾ ਆਟਾ ਲਗਾ ਕੇ ਆਪਾਂ ਇਹਨੂੰ ਹੋਰ ਥੋੜ੍ਹਾ ਵੱਡਾ ਕਰ ਲਾਂਗੇ।
ਹੁਣ ਆਪਾਂ ਇਸ ਇੱਕ ਫੋਕ ਲਵਾਂਗੇ ਤੇ ਫੋਕ ਦੇ ਨਾਲ ਇਹਦੇ ਉੱਪਰ ਆਪਾਂ ਥੋੜ੍ਹੀ ਥੋੜ੍ਹੀ ਗਲੀਆਂ ਕਰ ਦਾਂਗੇ, ਤਾਂ ਕਿ ਜਿਹੜੇ ਬਟਰ ਨਾਨ ਨੇ ਆਪਣੇ ਅੰਦਰ ਤੱਕ ਵਧੀਆ ਸਿੱਕ ਜਾਣ। ਹੁਣ ਆਪਾਂ ਥੋੜ੍ਹੀ ਜਿਹੀ ਕਲੌਂਜੀ ਲਗਾ ਦਾਂਗੇ ਇਹਦੇ ਉੱਪਰ। ਕਲੌਂਜੀ ਦਾ ਟੇਸਟ ਹੈ ਜਿਹੜਾ ਬਟਰ ਨਾਨ ਦੇ ਉੱਪਰ ਬਹੁਤ ਹੀ ਵਧੀਆ ਆਉਂਦਾ ਗਾ। ਬਰੀਕ ਕੱਟਿਆ ਹੋਇਆ ਹਰਾ ਧਨੀਆ ਲਗਾ ਦਾਂਗੇ। ਤੁਸੀਂ ਲਸਣ ਵੀ ਲਗਾ ਸਕਦੇ ਹੋ ਥੋੜ੍ਹਾ ਜਿਹਾ ਬਰੀਕ ਪੀਸ ਕੇ, ਪਰ ਲਸਣ ਮੈਂ ਸਕਿੱਪ ਕੀਤਾ ਗਾ, ਨਹੀਂ ਲਗਾਇਆ। ਹੁਣ ਜਿਹੜੀ ਸਾਈਡ ਆਪਾਂ ਨੇ ਧਨੀਆ ਲਗਾਇਆ ਸੀਗਾ, ਉਹ ਆਪਾਂ ਉਲਟੀ ਕਰ ਦਾਂਗੇ, ਸਮਝ ਲਓ ਉਹਨੂੰ ਦੂਸਰੇ ਪਾਸੇ ਕਰ ਦਾਂਗੇ ਤੇ ਜਿਹੜਾ ਪਾਸਾ ਸਾਫ਼ ਉਧਰ ਪਾਣੀ ਲਗਾਵਾਂਗੇ। ਹੁਣ ਜਿਹੜੀ ਸਾਈਡ ਆਪਾਂ ਨੇ ਪਾਣੀ ਲਗਾਇਆ ਸੀਗਾ, ਉਹ ਸਾਈਡ ਨੂੰ ਆਪਾਂ ਤਵੇ ਦੇ ਉੱਪਰ ਪਾ ਦਾਂਗੇ ਤੇ ਧਨੀਏ ਤੇ ਕਲੌਂਜੀ ਵਾਲੀ ਸਾਈਡ ਨੂੰ ਆਪਾਂ ਉੱਪਰਲੀ ਸਾਈਡ ਕਰ ਦਾਂਗੇ ਤੇ ਗੈਸ ਨੂੰ ਆਪਾਂ ਮੀਡੀਅਮ ਫਲੇਮ ਦੇ ਉੱਪਰ ਕਰਕੇ ਬਟਰ ਨਾਨ ਨੂੰ ਸੇਕ ਲਾਂਗੇ। ਜਿਵੇਂ ਜਿਵੇਂ ਸੇਕ ਲੱਗੇਗਾ, ਬਟਰ ਨਾਨ ਦੇ ਉੱਪਰ ਬਬਲ ਬਣਨੇ ਸ਼ੁਰੂ ਹੋ ਜਾਣਗੇ ਉੱਪਰ। ਕਾਫੀ ਬਬਲ ਜਿਹੜੇ ਉੱਠ ਗਏ ਨੇਗੇ। ਹੁਣ ਆਪਾਂ ਇਸ ਦੇ ਉੱਪਰ ਬਟਰ ਲਗਾ ਦਾਂਗੇ। ਬਟਰ ਲਗਾਉਣ ਤੋਂ ਬਾਅਦ ਆਪਾਂ ਤਵੇ ਨੂੰ ਉਲਟਾ ਕਰਕੇ ਇਸ ਤਰੀਕੇ ਦੇ ਨਾਲ ਆਪਾਂ ਫੁੱਲ ਫਲੇਮ ਦੇ ਉੱਪਰ ਬਟਰ ਨਾਨ ਨੂੰ ਹਿਲਾਉਂਦੇ ਹੋਏ ਸੇਕ ਲਾਂਗੇ। ਇਸ ਤਰੀਕੇ ਦੇ ਨਾਲ ਤੁਸੀਂ ਆਸਾਨੀ ਨਾਲ ਬਟਰ ਨਾਨ ਘਰ ਦੇ ਵਿੱਚ ਤਿਆਰ ਕਰ ਸਕਦੇ ਹੋਗੇ। ਇੱਕ ਆਪਣਾ ਬਟਰ ਨਾਨ ਬਣ ਕੇ ਤਿਆਰ ਹੋ ਗਿਆ। ਹੁਣ ਆਪਾਂ ਇਸ ਨੂੰ ਤਵੇ ਤੋਂ ਉਤਾਰ ਲਾਂਗੇ। ਆ ਤੁਹਾਨੂੰ ਦਿਖਾਉਣਾਂਗੇ, ਬਹੁਤ ਹੀ ਵਧੀਆ ਆਪਣਾ ਬਟਰ ਨਾਨ ਬਣ ਕੇ ਤਿਆਰ ਹੋਇਆਗਾ। ਨੀਚੇ ਤੋਂ ਵੀ ਪੂਰਾ ਚੰਗੀ ਤਰ੍ਹਾਂ ਇਹ ਸਿੱਕ ਗਿਆ ਹੈਗਾ, ਵਧੀਆ ਰੜ ਗਿਆ। ਆ ਦੇਖੋ, ਬਹੁਤ ਹੀ ਸੋਫਟ ਸੋਫਟ ਆਪਣਾ ਬਿਲਕੁਲ ਮੁੱਠੀ 'ਚ ਬੰਦ ਹੋਣ ਵਾਲਾ ਬਟਰ ਨਾਨ ਬਣਿਆਗਾ, ਬਹੁਤ ਹੀ ਕ੍ਰਿਸਪੀ। ਇਸ ਤਰੀਕੇ ਦੇ ਨਾਲ ਤੁਸੀਂ ਆਸਾਨੀ ਨਾਲ ਬਟਰ ਨਾਨ ਘਰ ਦੇ ਵਿੱਚ ਹੀ ਬਣਾ ਕੇ ਤਿਆਰ ਕਰ ਸਕਦੇ ਹੋਗੇ। ਇੱਕ ਤੁਹਾਨੂੰ ਹੋਰ ਦਿਖਾ ਦਿੰਨੇ ਆਂਗੇ। ਇਸ ਤਰੀਕੇ ਦੇ ਨਾਲ ਆਪਾਂ ਨੇ ਤਵੇ ਦੇ ਉੱਪਰ ਪਾ ਦੇਣਾਗਾ। ਜਿਹੜੀ ਸਾਈਡ ਆਪਾਂ ਨੇ ਕਲੌਂਜੀ ਤੇ ਧਨੀਆ ਲਗਾਉਣਾਗਾ, ਉਸ ਸਾਈਡ ਆਪਾਂ ਨੇ ਪਾਣੀ ਨਹੀਂ ਲਗਾਉਣਾ, ਦੂਸਰੀ ਸਾਈਡ ਆਪਾਂ ਨੇ ਪਾਣੀ ਲਗਾਉਣਾਗਾ। ਪਾਣੀ ਲਗਾ ਕੇ ਆਪਾਂ ਨੇ ਪਾਣੀ ਵਾਲੀ ਸਾਈਡ ਨੂੰ ਤਵੇ ਦੇ ਉੱਪਰ ਪਾ ਦੇਣਾਗਾ, ਤਾਂ ਕਿ ਜਿਹੜਾ ਬਟਰ ਨਾਨ ਆਪਣਾ ਤਵੇ ਦੇ ਨਾਲ ਚਿਪਕ ਜਾਵੇ ਤੇ ਜਦੋਂ ਆਪਾਂ ਇਹਨੂੰ ਉਲਟਾ ਕਰਕੇ ਸੇਕੀਏ ਤਾਂ ਆਪਣਾ ਜਿਹੜਾ ਬਟਰ ਨਾਨ ਆ ਉਹ ਤਵੇ ਤੋਂ ਅਲੱਗ ਨਾ ਹੋਵੇ। ਇਸ ਤਰੀਕੇ ਦੇ ਨਾਲ ਆਪਾਂ ਆਸਾਨੀ ਦੇ ਨਾਲ ਬਟਰ ਨਾਨ ਬਣਾ ਕੇ ਘਰ ਦੇ ਵਿੱਚ ਹੀ ਤਿਆਰ ਕਰ ਸਕਦੇ ਹਾਂਗੇ। ਰੈਸਟੋਰੈਂਟ ਤੋਂ ਵੀ ਜ਼ਿਆਦਾ ਸਵਾਦ ਬਟਰ ਨਾਨ ਬਣਦੇ ਨੇ ਜੇ ਆਪਾਂ ਘਰ ਦੇ ਵਿੱਚ ਬਣਾਉਣੇ ਆਂਗੇ। ਬਹੁਤ ਹੀ ਟੇਸਟੀ, ਬਹੁਤ ਹੀ ਹੈਲਦੀ। ਅੱਜ ਦੀ ਰੈਸਪੀ ਤੁਹਾਨੂੰ ਵਧੀਆ ਲੱਗੀ ਤਾਂ ਮੇਰੀ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ, ਸ਼ੇਅਰ ਕਰਨਾ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਤੁਹਾਨੂੰ ਅੱਜ ਦੀ ਵੀਡੀਓ ਕਿਵੇਂ ਦੀ ਲੱਗੀ। ਮਿਲਦੇ ਹਾਂ ਫਿਰ ਆਪਾਂ ਅਗਲੀ ਵੀਡੀਓ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।